ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਰਾਈ ਵਾਲੇ ਤੋਂ। ਢਾਣੀ ਦੇ ਵਿੱਚ ਬਾਈ ਦਾ ਘਰ ਆ, ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ। ਪ੍ਰੋਪਰ ਰਿਕਾਰਡ ਸਾਰੇ ਜਾਨਵਰਾਂ ਦਾ ਬਾਈ ਕੋਲੇ ਹੈਗਾ। ਸੋਹਣੇ ਜਾਨਵਰ ਹੈਗੇ ਆ ਬਾਈ ਕੋਲੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਮਲੋਟ ਪੈ ਜਾਂਦੀ ਬਾਈ।
ਹਾਂਜੀ, ਗਿੱਦੜਬਾਹਾ।
ਠੀਕ, ਗਿੱਦੜਬਾਹਾ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ। ਆਓ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰੇ ਫਿਰ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਜੀ।
ਠੀਕ ਆ। ਨਾਂ ਦੱਸ ਦੀਂ ਬਾਈ ਆਪਣਾ।
ਆਪਣਾ ਨਾਮ ਯਾਦਵਿੰਦਰ ਜੀ।
ਯਾਦਵਿੰਦਰ ਸਿੰਘ, ਠੀਕ ਆ। ਤੇ ਬਾਈ ਯਾਦਵਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦੀਂ।
ਨੰਬਰ 9876970203।
ਠੀਕ ਆ। ਤੇ ਇਹ ਬਾਈ ਝੋਟੀ ਆਪਣੇ ਘਰ ਦੀ ਆ?
ਨਹੀਂ, ਇਹ ਨਾ ਅਸਰ ਗੱਭਣ ਲਈ ਸੀ, 4 ਮਹੀਨਿਆਂ ਦੀ ਗੱਭਣ।
ਅਸਰ ਗੱਭਣ ਲਈ ਸੀ 4 ਮਹੀਨਿਆਂ ਦੀ।
ਹਰੀ ਹਰੀ ਹਰੀਕੇ ਪੱਤਨ ਤੋਂ ਹੀ।
ਠੀਕ ਆ, ਹਰੀਕੇ ਪੱਤਨ ਏਰੀਏ ਚੋਂ ਆਈ ਆ।
ਹਾਂ, ਪਹਿਲੇ ਹੁਣ ਆਪਾਂ ਕੋਲ ਦੂਜੇ ਸੂਏ ਵਾਸਤੇ ਗੱਭਣ ਆਈ।
ਠੀਕ ਆ, ਜਾਣੀ ਕਿ ਨੀਲੀ ਰਾਵੀ ਦੇ ਗੜ੍ਹ ਚੋਂ ਆਈ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਆਪਦਾ ਪਤਾ ਹੈ ਬਈ ਕਿਹੜੇ ਸੀਮਨ ਦੀ ਆ?
ਨਹੀਂ, ਆਪ ਤਾਂ ਨਹੀਂ ਪਤਾ, ਗਾਂ ਦੇ ਅੱਗੇ ਪਾਰਸ ਲੱਗਿਆ ਜੀ।
ਅੱਗੇ ਪਾਰਸ ਲੱਗਿਆ।
ਪਿੰਦੀ ਸਿੱਧੂ ਕੋਲੇ ਸੀਗਾ, ਹਰਿਆਣੇ 'ਚ ਚਲਾ ਗਿਆ।
ਠੀਕ ਆ, ਬਾਈ ਪਿੰਦੀ ਸਿੱਧੂ ਵਾਲੇ ਪਾਰਸ ਬੁੱਲ ਦਾ ਸੀਮਨ ਲੱਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਬਈ ਕੀ ਦੁੱਧ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ ਨੇ 14 ਪਲੱਸ ਦਿੱਤਾ, 14 ਮੰਨ ਕੇ ਚੱਲੋ ਪੀਕ ਤੇ ਸੀ।
ਠੀਕ ਆ, 14 ਲੀਟਰ ਆਪਾਂ ਪਹਿਲੇ ਸੂਏ ਜਾਣੀ ਕਿ ਹੱਥੀਂ ਚਵਾਈ ਕੀਤੀ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਫਿਰ ਬਾਈ ਐਤਕੀਂ ਸੇਲ ਕਰਨ ਦੀ ਵਿਚਾਰ ਬਣਾ ਲਈ?
ਹਾਂਜੀ ਹਾਂਜੀ, ਉਹ ਫਿਰ ਝੋਟੀਆਂ ਮਗਰ ਤਿਆਰ ਹੋਈਆਂ, ਤਾਂ ਕਰਕੇ ਸੇਲ ਕਰਨੇ।
ਠੀਕ ਆ। ਦੁੱਧ ਦਾ ਹੀ ਕੰਮ ਆ ਬਾਈ ਕਿ ਵਪਾਰ ਲਾਈਨ ਦਾ?
ਨਹੀਂ ਨਹੀਂ, ਦੁੱਧ ਦਾ ਹੀ ਆ, ਜਿਵੇਂ ਤਿਆਰ ਹੋ ਜੇ ਪਸ਼ੂ ਵੇਚ ਦੇਈਦੇ ਜਿਵੇਂ।
ਠੀਕ ਆ, ਤਿਆਰ ਕਰਕੇ ਜਾਣੀ ਕਿ ਜੇ ਕੋਈ ਜ਼ਿਆਦਾ ਤਿਆਰ ਹੋ ਜੇ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਬਾਈ ਹੁਣ?
ਦਿਨ ਇਹਦੇ 7 ਤਰੀਕ ਨੂੰ ਪੂਰੇ ਆ ਜੀ।
ਠੀਕ ਆ, 7 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ ਹੋ ਗਈ 27 ਤਰੀਕ ਹੋ ਗਈ।
27 ਹੋ 27 ਹੋ ਗਏ।
ਠੀਕ ਆ, ਜਾਣੀ ਕਿ 10 ਕੁ ਦਿਨਾਂ ਦੇ ਲਗਭਗ ਪਏ ਆ।
ਹਾਂਜੀ, 10 ਹਫ਼ਤੇ 10 ਦਿਨ। ਹਾਂ।
ਠੀਕ ਆ। ਲਓ ਵੀ ਸੋਹਣੀ ਆ ਨੀਲੀ ਰਾਵੀ, ਜਾਣੀ ਕਿ ਫੇਸ ਚੈੱਕ ਕਰੋਗੇ ਨਾ, ਪੂਰਾ ਚਿੱਟਾ ਫੇਸ ਆ, ਸਿੰਗ ਕੁਆਲਿਟੀ ਬਿਲਕੁਲ ਕੁੰਡਾ ਤੇ ਚਾਰੇ ਪੈਰ ਚਿੱਟੇ ਆ।
ਕਿੰਨਾ ਦੁੱਧ, ਕਿੰਨਾ ਦੁੱਧ?
ਹਵਾਨੇ ਦੇ ਉੱਤੇ ਵੀ ਡਾਬਾ ਤੇ ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣ ਆ। ਪਹਿਲੇ ਸੂਏ 14 ਲੀਟਰ ਦੁੱਧ ਕੱਢਿਆ ਤੇ ਧੁੰਨੀ ਤੇ ਵੀ ਨਿਸ਼ਾਨ ਹੈਗਾ ਤੇ ਥੱਲੇ ਬਾਹੂ 'ਚ ਵੀ ਨਿਸ਼ਾਨ ਹੈਗਾ। ਸਾਰੇ ਚਿੰਨ੍ਹ ਨੀਲੀ ਰਾਵੀ ਦੇ ਪੂਰੇ ਕਰਦੇ ਆ, ਪੂਛ ਉੱਤੋਂ ਤਾਂ ਹੀ ਚਿੱਟੀ ਆ। ਹਵਾਨੇ ਦੀ ਤਿਆਰੀ ਦੋਸਤੋ ਸੋਹਣੀ ਕੀਤੀ ਆ, ਵੇਖ ਸਕਦੇ ਆ, ਬਹੁਤ ਸੋਹਣਾ ਫਿਕਸ ਆ ਹਵਾਨਾ ਤੇ ਥਣਾਂ ਦਾ ਸਾਈਜ਼ ਸੋਹਣਾ। ਦੋਨੇ ਪਾਸੇ ਡਾਬਾ ਥਣਾਂ ਤੇ, ਬਿਲਕੁਲ ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਤੇ ਚਾਰੇ ਪੈਰ ਚਿੱਟੇ ਆ। ਤੇ ਬਈ ਦੁੱਧ ਐਤਕੀਂ ਗੱਲ ਕਰੀਏ ਤਾਂ ਦੂਜੇ ਸੂਏ ਕੀ ਅਨੁਮਾਨ ਕਰਦੇ ਆ?
ਦੁੱਧ ਵੀਰ ਜੀ ਪਹਿਲੇ ਸੂਏ ਤਾਂ ਦਿੱਤਾ 14 ਪਲੱਸ, ਪਰ ਹੁਣ ਪਾਸਟ ਦਾ ਪਤਾ, ਹੁਣ ਫਿਊਚਰ ਦਾ ਨਹੀਂ ਪਤਾ ਕੀ ਦੇਊਗੀ।
ਠੀਕ ਆ।
ਵੈਸੇ ਵੀ ਸੇਵਾ ਤੇ ਆ।
ਠੀਕ।
ਬਾਕੀ ਵਧਣਾ ਚਾਹੀਦਾ, ਇਹ ਤਾਂ ਗਾਵਾਂ ਵਾਂਗੂ ਹਵਾਨਾ ਕੱਢਦੀ ਹੈ।
ਠੀਕ ਆ। ਵੀ ਹਜੇ 10 ਦਿਨਾਂ ਦੇ ਲਗਭਗ ਪਏ ਆ, ਵੀ ਦੁੱਧ ਐਤਕੀਂ ਵੀ ਅਨੁਮਾਨ ਆ ਵੀ 15 ਲੀਟਰ ਤੋਂ ਬਾਹਰ ਤਾਂ ਪਾ ਹੀ ਦੇਣਾ ਨੇ, ਜੇ ਪਹਿਲੇ ਸੂਏ 14 ਪਾਇਆ।
ਹਾਂ, ਹਾਂਜੀ। ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀ ਆ, ਸੋਹਣੀ ਝੋਟੀ ਆ, ਦੂਜਾ ਸੂਆ ਸੂੰਦੀ ਆ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਦੋਸਤੋ, ਇਹਦੇ ਮਗਰਲੇ ਸੂਏ ਦਾ ਨਾ ਕੱਟਾ ਬਹੁਤ ਸੋਹਣਾ, ਕੱਟੇ ਦੇ ਚਿੰਨ੍ਹ ਵੀ ਪੂਰੇ ਆ, ਉਹ ਵੀ ਬਾਈ ਤੋਂ ਪੁੱਛਾਂਗੇ। ਲਓ ਵੀ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਸੋਹਣੀ ਤਿਆਰੀ ਆ, ਬਿਲਕੁਲ ਸਾਰੇ ਚਿੰਨ੍ਹ ਪੂਰੇ ਕਰਦੀ ਹੈ। ਬਹੁਤ ਸੋਹਣੀ ਸ਼ੌਕੀਨ ਝੋਟੀ ਨੀਲੀ ਰਾਵੀ ਦੇ ਵਿੱਚ। ਲੈ ਚੱਲ ਬਈ ਉਧਰ ਲੰਮੀ ਲੈ ਚੱਲ।
ਕਰ ਲਈਏ।
ਹਾਂ, ਲੰਮੀ ਉਧਰ ਤੋਰ ਲਾ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ, ਕਿਉਂਕਿ ਸਾਫ ਸੁਥਰੀ ਝੋਟੀ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਸੋਹਣੇ ਜਾਨਵਰ ਹੈਗੇ ਆ। ਬੰਨ੍ਹ ਦੇ ਬਈ, ਕੋਈ ਗੱਲ ਨਹੀਂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਓ। ਰੇਟ ਪੁੱਛ ਲੈਨੇ ਆ ਬਾਈ ਤੋਂ। ਆਹ ਕੱਟਾ ਮਗਰਲੇ ਸੂਏ ਦਾ, ਇਸੇ ਝੋਟੀ ਦਾ ਪਹਿਲੇ ਸੂਏ ਦਾ। ਬਈ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ 245 ਹੈ।
245, ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਹਾਂ, ਮਾਨਤਾਨ ਹੋ ਜੂ।
ਠੀਕ ਆ। ਆਹ ਕੱਟਾ ਬਈ ਇਹਦੇ ਮਗਰਲੇ ਸੂਏ ਦਾ
ਸਟਾਰ 2 ਦਾ ਜੀ।
ਸਟਾਰ 2 ਦਾ, ਟੇਢੇ ਕੱਟ ਦੇ ਵਿੱਚ।
ਹਾਂਜੀ।
ਠੀਕ ਆ। ਲਓ ਵੀ ਟੇਢੇ ਕੱਟ ਦੇ ਵਿੱਚ ਸਟਾਰ 2 ਦਾ ਬੱਚਾ ਇਹਦਾ ਮਗਰਲੇ ਸੂਏ ਦਾ, ਵੇਖ ਸਕਦੇ ਆ ਸੋਹਣੇ ਬੱਚੇ ਪਾਉਂਦੀ ਆ। ਤੇ ਜੇ ਗੱਲ ਕਰੀਏ ਬਈ ਕਿੰਨੀ ਉਮਰ ਹੋ ਗਈ ਹੈ ਕੱਟੇ ਦੀ?
ਕੱਟੇ ਦੀ 1.25 ਸਾਲ ਹੈਗੀ।
1.25 ਸਾਲ ਦੇ ਲਗਭਗ ਹੈਗੀ ਆ।
ਹਾਂਜੀ।
ਠੀਕ ਹੈ, ਇਹ ਵੀ ਸੇਲ ਕਰਨਾ ਕਿ ਨਹੀਂ?
ਨਹੀਂ, ਇਹ ਨਹੀਂ ਕਰਨਾ, ਰੱਖਿਆ ਬਰੀਡ ਵਾਸਤੇ।
ਠੀਕ ਹੈ, ਇਹ ਬਰੀਡ ਵਾਸਤੇ ਰੱਖਿਆ। ਲਓ ਵੀ ਸੋਹਣਾ, ਜਿਹੜੇ ਵੀਰ ਬਰੀਡ ਤੇ ਕੰਮ ਕਰਦੇ ਨਾ ਮਗਰ, ਕਿਉਂਕਿ ਜੇ ਕੋਈ ਆਪਦਾ ਘਰ ਦਾ ਜਾਨਵਰ ਤਿਆਰ ਹੋ ਜੇ ਤਾਂ ਚੰਗੀ ਗੱਲ ਆ, ਕਿਉਂਕਿ ਇੱਕ ਤਾਂ ਪੈਸੇ ਨਹੀਂ ਲਾਉਣੇ ਪੈਂਦੇ ਤੇ ਇੱਕ ਚੀਜ਼ ਚੰਗੀ ਮਿਲ ਜਾਂਦੀ ਹੈ ਪ੍ਰੋਪਰ ਰਿਕਾਰਡ ਵਾਲੀ। ਇਹ ਆਪਾਂ ਨੂੰ ਮਗਰੋਂ ਗੱਭਣ ਆਈ ਸੀ ਝੋਟੀ ਉਹਦਾ।
ਹਾਂ, ਸਟਾਰ 2 ਦਾ ਦੱਸਿਆ ਉਹਨਾਂ ਨੇ। ਹਾਂ, ਪ੍ਰੋਪਰ ਦੱਸਿਆ ਜੀ।
ਠੀਕ ਆ, ਠੀਕ ਆ। ਲਓ ਵੀ ਜਿਹੜੇ ਵੀਰ ਦੇ ਝੋਟੀ ਪਸੰਦ ਹੋਵੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ। ਬੱਚਾ ਤੁਹਾਨੂੰ ਵਿਖਾਤਾ ਕਿਉਂਕਿ ਸੋਹਣੇ ਬੱਚੇ ਪਾਉਂਦੀ ਹੈ ਤੇ ਐਤਕੀਂ ਬਾਈ ਪਿੰਦੀ ਸਿੱਧੂ ਵਾਲੇ ਨੀਲੀ ਰਾਵੀ ਦਾ ਬੁੱਲ ਸੀ ਉਹਦੇ ਕੋਲੇ, ਉਹ ਤੋਂ ਇਹ ਗੱਭਣ ਹੈਗੀ ਆ। ਗਾਂ ਹਰਿਆਣੇ ਦੇ ਵਿੱਚ ਸੇਲ ਹੋ ਕੇ ਗਿਆ ਪਾਰਸ ਬੁੱਲ ਦਾ।
ਪਾਰਸ।
ਇਹਦੇ ਸੀਮਨ ਲੱਗਿਆ ਹੋਇਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।